कहता है कुत्तों से सावधान रहो। किसको कह रहे हैं? कुत्तों। पता किसको बोला उसने? क्रिश्चियंस। क्रिश्चियंस।
ਨਿਰਣੇ ਲਿਆ ਆ ਕਿ ਅੰਕੁਰ ਨਰੂਲਾ ਜੀ ਚੌਦਾਂ ਇੱਕ ਦੋ ਹਜ਼ਾਰ ਚੌਵੀ ਤੱਕ ਆਪਣੇ ਜਿਹੜੇ ਇਹਨਾਂ ਨੇ ਸ਼ਬਦ ਲਏ ਆ ਉਹ ਵਾਪਸ ਲੈਣ ਅਤੇ ਉਹਦੇ ਲਈ ਮਾਫੀ ਮੰਗਣ। ਅਤੇ
मुझे किसी बंदे का, किसी व्यक्ति का, किसी पास्टर का कोई भय नहीं है। एक पर्सन
ਤੋਂ ਪਾਸਟਰਾਂ ਨੂੰ ਕਹਿ ਰਹੇ ਆ ਕਿ ਮੈਂ ਪਾਸਟਰਾਂ ਤੋਂ ਕਿਸੇ ਤੋਂ ਡਰਦਾ ਨਹੀਂ ਆ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੋਂ ਡਰਦਾ ਨਹੀਂ, ਕੋਈ ਪਾਸਟਰ ਨਹੀਂ ਤੁਹਾਨੂੰ ਡਰਾਉਂਦਾ।
कहता है कुत्तों से सावधान रहो। किसको कह रहे हैं? कुत्तों। पता किसको बोला उसने? क्रिश्चियंस।
ਪਰ ਤੁਸੀਂ ਜੋ ਕ੍ਰਿਸਚਨਾਂ ਨੂੰ ਇੱਕ ਵਰਡ ਕਹਿ ਕੇ, ਕੁੱਤੇ ਕਹਿ ਕੇ ਸੰਬੋਧਨ ਕੀਤਾ ਆ, ਉਹਦਾ ਕਰਕੇ ਪੂਰੀ ਹੀ ਕਮਿਊਨਿਟੀ ਦੇ ਵਿੱਚ ਰੋਸ਼ ਦੀ ਲਹਿਰ ਹੈ ਤੇ ਬਹੁਤ ਹੀ ਇਹ ਗੱਲ ਸੁਣ ਕੇ ਲੋਕਾਂ ਨੂੰ ਦੁੱਖ ਲੱਗਿਆ ਆ। ਮਾਫੀ ਨਹੀਂ ਲੈਂਦੇ ਤਾਂ ਨਵੀਂ ਮੀਟਿੰਗ ਰੱਖ ਕੇ ਨਵੀਂ ਰਣਨੀਤੀ ਤਿਆਰ ਕੀਤੀ ਜਾਏਗੀ, ਕਿਉਂਕਿ ਜੋ ਮਾਹੌਲ ਪੰਜਾਬ ਦੇ ਵਿੱਚ ਮਸੀਹਤ ਦਾ ਬਣ ਚੁੱਕਿਆ ਆ ਉਹ ਬਰਦਾਸ਼ਤ ਤੋਂ ਬਾਹਰ ਹੈ, ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਹਮੇਸ਼ਾ ਹੀ ਪਿਆਰ ਤੇ ਮਾਫੀ ਦੀ ਸਿੱਖਿਆ ਦਿੱਤੀ ਹੈ ਤੇ ਅਸੀਂ ਮਾਫ ਕਰਨ ਨੂੰ ਇੱਕ ਦੂਜੇ ਨੂੰ ਤਿਆਰ ਨਹੀਂ ਹੈ। ਮਿਨਿਸਟਰੀ ਦੂਜੀ ਮਿਨਿਸਟਰੀ ਨੂੰ ਥ੍ਰੈਟ ਦੇ ਰਹੀ ਆ, ਦੂਜੀ ਮਿਨਿਸਟਰੀ ਦੂਜੀ ਨੂੰ ਧਮਕੀ ਦੇ ਰਹੀ ਹੈ। ਸਾਰਿਆਂ ਦੇ ਚੇਲੇ ਤੇ ਕੁਝ ਲੋਕ ਆਪ ਬਣੇ ਹੋਏ ਜਿਹੜੇ ਉਹ ਇੱਕ ਦੂਜੇ ਨੂੰ ਲਲਕਾਰੇ ਮਾਰਦੇ ਨੇ, ਜੋ ਕਿ ਮਸੀਹਤ ਦੇ ਪੂਰਾ ਖਿਲਾਫ ਹੈ। ਇਸ ਲਈ ਮਸੀਹਤ ਪੰਜਾਬ ਦੀ ਜਾਗ ਚੁੱਕੀ ਹੈ ਤੇ ਉਹ ਇਹ ਕਦੀ ਬਰਦਾਸ਼ਤ ਨਹੀਂ ਕਰੇਗੀ ਕਿ ਪ੍ਰਭੂ ਯੀਸ਼ੂ ਮਸੀਹ ਦੀ ਸਿੱਖਿਆਵਾਂ ਨੂੰ ਅਤੇ ਮਸੀਹਤ ਦੇ ਜਿਹੜੇ ਐਥਿਕਸ ਨੇ ਉਹਨਾਂ ਨੂੰ ਬਦਨਾਮ ਕੀਤਾ ਜਾਏ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਏ। ਜੈ ਯਿਸੂ ਮਸੀਹ ਜੀ ਦੀ। ਖੁਦਾ ਦੇ ਪਵਿੱਤਰ ਅਤੇ ਜਲਾਲੀ ਨਾਂ ਦੇ ਵਿੱਚ ਪਰਮੇਸ਼ਵਰ ਪ੍ਰਭੂ ਯੀਸ਼ੂ ਮਸੀਹ ਸਭ ਨੂੰ ਬਰਕਤ ਅਤੇ ਆਸ਼ੀਸ਼ ਦੇਣ। ਅੱਜ ਦੁਬਾਰਾ ਤੁਹਾਡੇ ਨਾਲ ਗੱਲਬਾਤ ਕਰਨ ਦਾ ਮੌਕਾ ਮਿਲਿਆ ਹੈ। ਮੈਂ ਸਾਰੀ ਕ੍ਰਿਸਚਨ ਕਲੀਸਿਆ ਨੂੰ ਇਹ ਦੱਸਣਾ ਚਾਹੁੰਦਾ ਕਿ ਜਿਹੜੀ ਕੱਲ੍ਹ ਜਲੰਧਰ ਦੇ ਵਿੱਚ ਇੱਕ ਅਹਿਮ ਮੀਟਿੰਗ ਅਤੇ ਵਾਰਤਾਲਾਪ ਹੋਈ, ਜਿਸ ਦੇ ਵਿੱਚ ਸਾਡੇ ਬਹੁਤ ਹੀ ਆਦਰਨੀय ਬਿਸ਼ਪ ਸਾਹਿਬਾਨ, ਪਾਸਟਰ ਸਾਹਿਬਾਨ ਅਤੇ ਪੰਜਾਬ ਭਰ ਤੋਂ ਤਕਰੀਬਨ ਲੀਡਰ ਸਾਹਿਬਾਨ ਨੇ ਸ਼ਮੂਲੀਅਤ ਕੀਤੀ, ਕਿਉਂਕਿ ਇਹ ਸ਼ਾਰਟ ਨੋਟਿਸ ਦੇ ਉੱਤੇ ਇੱਕ ਮੀਟਿੰਗ ਰੱਖੀ ਗਈ ਸੀ, ਜਿਸ ਦੇ ਵਿੱਚ ਕਿ ਪਿਛਲੇ ਦਿਨੀ ਪਾਸਟਰ ਅੰਕੁਰ ਨਰੂਲਾ ਜੀ ਵੱਲੋਂ ਆਪਣੇ ਪੁਲਪਿਟ ਦੇ ਉੱਤੋਂ ਗਲਤ ਸ਼ਬਦਾਵਲੀ ਯੂਜ਼ ਕੀਤੀ ਗਈ ਤੇ ਜਿਹਦੇ ਵਿੱਚ ਉਹਨਾਂ ਨੇ ਕ੍ਰਿਸਚਨ ਭਾਈਚਾਰੇ ਨੂੰ ਐਡਰੈਸ ਕਰਦੇ ਹੋਏ ਕ੍ਰਿਸਚਨ ਵਰਡ ਯਾਨੀ Christ, Christian means body of Christ, ਉਹਨਾਂ ਨੂੰ ਯੂਜ਼ ਕਰਦੇ ਹੋਏ ਕੁੱਤਿਆਂ ਦੇ ਨਾਲ ਸੰਬੋਧਿਤ ਕੀਤਾ ਕਿ ਇਹ ਕੁੱਤੇ ਹੁੰਦੇ ਸੀ, ਪਰ ਇਦਾਂ ਦਾ ਕਿਤੇ ਵੀ ਬਾਈਬਲ ਦੇ ਵਿੱਚ ਵਰਣਨ ਨਹੀਂ ਹੈਗਾ। ਅਤੇ ਉਹਨਾਂ ਨੇ ਪਾਸਟਰ ਲੋਕਾਂ ਦੇ ਲਈ ਵੀ ਗਲਤ ਸ਼ਬਦਾਵਲੀ ਯੂਜ਼ ਕੀਤੀ। ਸਾਨੂੰ ਪਵਿੱਤਰ ਵਚਨ ਨੇ ਹਮੇਸ਼ਾ ਹੀ ਇਹ ਦੱਸਿਆ, ਪਵਿੱਤਰ ਬਾਈਬਲ ਦੇ ਵਚਨਾਂ ਨੇ ਇਹ ਦੱਸਿਆ ਕਿ ਅਸੀਂ ਜੇ ਕੋਈ ਭਰਾ ਸਾਡਾ ਗਲਤੀ ਕਰਦਾ ਉਹਨੂੰ ਮਾਫ ਕਰੋ, ਜੇ ਉਹ ਫੇਰ ਗਲਤੀ ਕਰਦਾ ਮਾਫ ਕਰੋ। ਪਰ ਅਸੀਂ ਜੋ ਇਹਨਾਂ ਨੇ ਸ਼ਬਦਾਵਲੀ ਵਰਤੀ ਹੈ, ਕੱਲ੍ਹ ਕਲੀਸਿਆ ਨੇ, ਸੰਗਤ ਨੇ ਇਹ ਨਿਰਣੇ ਲਿਆ ਆ ਕਿ ਅੰਕੁਰ ਨਰੂਲਾ ਜੀ ਚੌਦਾਂ ਇੱਕ ਦੋ ਹਜ਼ਾਰ ਚੌਵੀ ਤੱਕ ਆਪਣੇ ਜਿਹੜੇ ਇਹਨਾਂ ਨੇ ਸ਼ਬਦ ਲਏ ਆ ਉਹ ਵਾਪਸ ਲੈਣ ਅਤੇ ਉਹਦੇ ਲਈ ਮਾਫੀ ਮੰਗਣ ਅਤੇ ਜਿਹੜੀ ਬਾਡੀ ਆਫ ਕ੍ਰਾਈਸਟ ਕ੍ਰਿਸਚਨ ਕਲੀਸਿਆ ਪੰਜਾਬ ਦੇ ਵਿੱਚ ਹੈ, ਦੁਨੀਆ ਭਰ ਦੇ ਵਿੱਚ ਵਾਸ ਕਰ ਰਹੀ ਹੈ, ਜਿਨ੍ਹਾਂ ਦੇ ਵਿੱਚ ਬਹੁਤ ਬਹੁਤ ਸ਼ਹੀਦ ਹੋਏ ਨੇ, ਬਹੁਤ ਬਹੁਤ ਵੱਡੇ ਪਵਿੱਤਰ ਅਹੁਦਿਆਂ ਤੇ ਬੈਠੇ ਸੰਤ ਹੋਏ ਨੇ, ਇਹਨਾਂ ਨੇ ਉਹਨਾਂ ਨੂੰ ਗਾਲੀ ਦੇ ਨਾਲ ਸੰਬੋਧਨ ਕੀਤਾ ਹੈ। ਤੇ ਮੈਨੂੰ ਇਹ ਵੀ ਸੁਣਨ ਦੇ ਵਿੱਚ ਆਇਆ ਕਿ ਇਹ ਅੱਜ ਸਪਸ਼ਟੀਕਰਨ ਦੇ ਰਹੇ ਨੇ। ਮੈਂ ਇਹਨਾਂ ਨੂੰ ਦੱਸਣਾ ਚਾਹੁੰਦਾ ਹੈ ਕਿ ਪਵਿੱਤਰ ਬਾਈਬਲ ਦੀ ਜਦੋਂ ਸਟਾਰਟਿੰਗ ਹੁੰਦੀ ਹੈ ਉਹਦੇ ਵਿੱਚ ਹੀ ਇਹ ਦੱਸਿਆ ਜਾਂਦਾ ਹੈ ਕਿ ਇਕੱਲੇ ਇੱਕ ਜੀਵ ਜੰਤੂ ਬਾਰੇ ਨਹੀਂ, ਉਹਦੇ ਵਿੱਚ ਸੜਕ ਆਪਣੇ ਧਰਤੀ ਦੇ ਉੱਤੇ ਰੇਂਗਣ ਵਾਲੇ, ਜ਼ਮੀਨ ਦੇ ਉੱਤੇ ਰੇਂਗਣ ਵਾਲੇ, ਸਮੁੰਦਰ ਦੇ ਜੀਵ ਜੰਤੂ, ਆਕਾਸ਼ ਦੇ ਜੀਵ ਜੰਤੂ, ਕੋਈ ਵੀ ਪਵਿੱਤਰ ਬਾਈਬਲ ਦੇ ਵਿੱਚ ਐਸਾ ਜੀਵ ਜੰਤੂ ਜਾਂ ਪ੍ਰਾਣੀ ਨਹੀਂ ਹੈ, ਕੋਈ ਐਸੀ ਦੁਨੀਆ ਦੀ ਸ਼ੈ ਨਹੀਂ ਜਿਹਦਾ ਵਰਣਨ ਜਾਂ ਜਿਹਦੀ ਵਿਆਖਿਆ ਪਵਿੱਤਰ ਬਾਈਬਲ ਦੇ ਵਿੱਚ ਨਹੀਂ ਕੀਤੀ ਗਈ ਹੋਵੇ। ਪਰ ਤੁਸੀਂ ਜੋ ਕ੍ਰਿਸਚਨਾਂ ਨੂੰ ਇੱਕ ਵਰਡ ਕਹਿ ਕੇ, ਕੁੱਤੇ ਕਹਿ ਕੇ ਸੰਬੋਧਨ ਕੀਤਾ ਆ, ਉਹਦਾ ਕਰਕੇ ਪੂਰੀ ਹੀ ਕਮਿਊਨਿਟੀ ਦੇ ਵਿੱਚ ਰੋਸ਼ ਦੀ ਲਹਿਰ ਹੈ ਤੇ ਬਹੁਤ ਹੀ ਇਹ ਗੱਲ ਸੁਣ ਕੇ ਲੋਕਾਂ ਨੂੰ ਦੁੱਖ ਲੱਗਿਆ ਆ ਕਿ ਐਡੇ ਪ੍ਰਭੂ ਦੇ ਦਾਸ ਜਿਹੜੇ ਅੱਜ ਤੱਕ ਕ੍ਰਿਸਚਨਾਂ ਦੇ ਨਾਂ ਦੇ ਉੱਤੇ ਸਾਰਾ ਕੁਝ ਕਰਦੇ ਆਏ ਆ ਤੇ ਅੱਜ ਉਹਨਾਂ ਨੂੰ ਹੀ ਕਿਹੜੇ ਸ਼ਬਦਾਂ ਦੇ ਨਾਲ ਸੰਬੋਧਨ ਕਰ ਰਹੇ ਆ। ਉੱਤੋਂ ਪਾਸਟਰਾਂ ਨੂੰ ਕਹਿ ਰਹੇ ਆ ਕਿ ਮੈਂ ਪਾਸਟਰਾਂ ਤੋਂ ਕਿਸੇ ਤੋਂ ਡਰਦਾ ਨਹੀਂ ਆ, ਮੈਂ ਕਿਸੇ ਵਿਅਕਤੀ ਵਿਸ਼ੇਸ਼ ਤੋਂ ਡਰਦਾ ਨਹੀਂ। ਕੋਈ ਪਾਸਟਰ ਨਹੀਂ ਤੁਹਾਨੂੰ ਡਰਾਉਂਦਾ, ਕੋਈ ਵਿਅਕਤੀ ਵਿਸ਼ੇਸ਼ ਨਹੀਂ ਤੁਹਾਨੂੰ ਡਰਾਉਂਦਾ ਤੇ ਨਾ ਹੀ ਤੁਹਾਨੂੰ ਕ੍ਰਿਸਚਨ ਕਮਿਊਨਿਟੀ ਡਰਾਉਂਦੀ ਹੈ। ਸਿਰਫ ਇਸੇ ਗੱਲ ਦੀ ਉਹ ਮਾਫੀ ਚਾਹੁੰਦੀ ਹੈ ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਆਪ ਕਲੀਸਿਆ ਨੂੰ ਆਪਣਾ ਬਦਨ ਕਹਿ ਕੇ ਸੰਬੋਧਨ ਕੀਤਾ ਆ। ਸਾਡਾ ਇਹ ਫਰਜ਼ ਬਣਦਾ ਹੈ ਕਿ ਅਸੀਂ ਉਹ ਕਲੀਸਿਆ ਜਿਹੜੀ ਪ੍ਰਭੂ ਦੀ ਪਾਕ ਮਾਂ ਕਲੀਸਿਆ ਆ ਉਹਦੇ ਤੋਂ ਮਾਫੀ ਮੰਗੀਏ ਅਤੇ ਅਸੀਂ ਆਪਣੀ ਗਲਤੀ ਨੂੰ ਰਿਅਲਾਈਜ਼ ਕਰੀਏ। ਇਹ ਸੰਗਤ ਕਲੀਸਿਆ ਦਾ ਇਹ ਇੱਕ ਫਰਮਾਨ ਜਾਰੀ ਕੀਤਾ ਗਿਆ ਆ ਕਿ ਕੱਲ੍ਹ ਤੱਕ, ਕੱਲ੍ਹ ਯਾਨੀ ਕਿ ਚੌਦਾਂ ਇੱਕ ਦੋ ਹਜ਼ਾਰ ਚੌਵੀ ਤੱਕ ਪਾਸਟਰ ਅੰਕੁਰ ਨਰੂਲਾ ਜੀ ਆਪਣੇ ਉਹ ਸ਼ਬਦ ਵਾਪਸ ਲੈਣ ਤੇ ਉਹਦੇ ਲਈ ਮਾਫੀ ਮੰਗਣ। ਜੇ ਉਹ ਮਾਫੀ ਨਹੀਂ ਲੈਂਦੇ ਤਾਂ ਨਵੀਂ ਮੀਟਿੰਗ ਰੱਖ ਕੇ ਨਵੀਂ ਰਣਨੀਤੀ ਤਿਆਰ ਕੀਤੀ ਜਾਏਗੀ, ਕਿਉਂਕਿ ਜੋ ਮਾਹੌਲ ਪੰਜਾਬ ਦੇ ਵਿੱਚ ਮਸੀਹਤ ਦਾ ਬਣ ਚੁੱਕਿਆ ਆ ਉਹ ਬਰਦਾਸ਼ਤ ਤੋਂ ਬਾਹਰ ਹੈ। ਕਿਉਂਕਿ ਪ੍ਰਭੂ ਯੀਸ਼ੂ ਮਸੀਹ ਨੇ ਹਮੇਸ਼ਾ ਹੀ ਪਿਆਰ ਤੇ ਮਾਫੀ ਦੀ ਸਿੱਖਿਆ ਦਿੱਤੀ ਹੈ ਤੇ ਅਸੀਂ ਮਾਫ ਕਰਨ ਨੂੰ ਇੱਕ ਦੂਜੇ ਨੂੰ ਤਿਆਰ ਨਹੀਂ ਹੈ। ਇਹ ਜਿਹੜਾ ਕੰਮ ਇੱਥੇ ਚੱਲ ਰਿਹਾ ਪੰਜਾਬ ਦੇ ਵਿੱਚ, ਇੱਕ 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 ਮਿਨਿਸਟਰੀ ਦੂਜੀ ਮਿਨਿਸਟਰੀ ਨੂੰ ਥ੍ਰੈਟ ਦੇ ਰਹੀ ਆ, ਦੂਜੀ ਮਿਨਿਸਟਰੀ ਦੂਜੀ ਨੂੰ ਧਮਕੀ ਦੇ ਰਹੀ ਹੈ। ਸਾਰਿਆਂ ਦੇ ਚੇਲੇ ਤੇ ਕੁਝ ਲੋਕ ਆਪ ਬਣੇ ਹੋਏ ਜਿਹੜੇ ਉਹ ਇੱਕ ਦੂਜੇ ਨੂੰ ਲਲਕਾਰੇ ਮਾਰਦੇ ਨੇ, ਜੋ ਕਿ ਮਸੀਹਤ ਦੇ ਪੂਰਾ ਖਿਲਾਫ ਹੈ। ਇਸ ਲਈ ਮਸੀਹਤ ਪੰਜਾਬ ਦੀ ਜਾਗ ਚੁੱਕੀ ਹੈ ਤੇ ਉਹ ਇਹ ਕਦੀ ਬਰਦਾਸ਼ਤ ਨਹੀਂ ਕਰੇਗੀ ਕਿ ਪ੍ਰਭੂ ਯੀਸੂ ਮਸੀਹ ਦੀ ਸਿੱਖਿਆਵਾਂ ਨੂੰ ਅਤੇ ਮਸੀਹਤ ਦੇ ਜਿਹੜੇ ਐਥਿਕਸ ਨੇ ਉਹਨਾਂ ਨੂੰ ਬਦਨਾਮ ਕੀਤਾ ਜਾਏ ਤੇ ਲੋਕਾਂ ਨੂੰ ਗੁੰਮਰਾਹ ਕੀਤਾ ਜਾਏ। ਮੈਂ ਭੋਲੇ ਭਾਲੇ ਲੋਕਾਂ ਨੂੰ, ਜਿਹੜੀ ਕ੍ਰਿਸਚਨ ਕਲੀਸਿਆ ਆ, ਉਹਨਾਂ ਨੂੰ ਅਗਾਹ ਕਰਨਾ ਚਾਹੁੰਦਾ ਆ, ਜੇ ਤੁਸੀਂ ਇਹੀ ਪ੍ਰਭੂ ਦੀ ਕਲੀਸਿਆ ਨੂੰ ਕਹਾਣਾ ਆ ਤਾਂ ਤੁਸੀਂ ਥੋੜਾ ਜਿਹਾ ਇਦਾਂ ਦੇ ਲੋਕਾਂ ਤੋਂ ਗੁਰੇਜ਼ ਕਰੋ ਅਤੇ ਆਪਣੇ ਮਨ ਦੇ ਵਿੱਚ ਪ੍ਰਭੂ ਨੂੰ ਧਿਆਓ। ਆਓ ਰਲ ਕੇ ਅਸੀਂ ਪ੍ਰਾਰਥਨਾ ਕਰੀਏ ਕਿ ਪੰਜਾਬ ਦੇ ਵਿੱਚ ਸ਼ਾਂਤੀ ਦਾ ਮਾਹੌਲ ਹੋਵੇ।